ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਖਣਾ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸ੍ਰੀ ਰਾਗ ਕੇ ਛੰਤ, ਇੱਥੇ ਠਮਕ ਲਾ ਦੇਣੀ ਹੈ, ਛੰਤ ਮਹੱਲਾ ਪੰਜਵਾ ਨਹੀਂ ਕਹਿਣਾ। ਸ੍ਰੀ ਰਾਗ ਕੇ ਛੰਤ ਮਹੱਲਾ ਪੰਜਵਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਗੇ ਉਚਾਰਨ ਕਰਨਾ ਡੱਖਣਾ, ਕਸ ਕੇ ਉਚਾਰਨ ਕਰਨਾ ਡੱਖਣਾ, ਨੰਨੇ ਨਾਲ ਨਹੀਂ ਬੋਲਣਾ, ਪੋਲਾ ਨਹੀਂ ਬੋਲਣਾ, ਉਚਾਰਨ ਕਰਨਾ ਡੱਖਣਾ।
SRI GURU GRANTH SAHIB JI ਦੀ ਪਾਵਨ ਬਾਣੀ ਆਪਾਂ ਦਰਸ਼ਨ ਦਿਦਾਰੇ ਕਰਦੇ ਹੋਏ ਅੱਸੀ ਅੰਗ ਤੱਕ ਪਹੁੰਚੇ ਹਾਂ ਤੇ ਜਿੱਥੇ ਵੀ ਨਵਾਂ ਪ੍ਰਕਰਨ ਸਤਿਗੁਰੂ ਜੀ ਆਰੰਭ ਕਰਦੇ ਨੇ, ਉੱਥੇ ਮੰਗਲ ਕਿ ਪਹਿਲਾਂ ਲਿਖਿਆ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਬੀਜ ਮੰਤਰ ਰੂਪ ਮੰਗਲ ਹੈ। ਇਸੇ ਪ੍ਰਕਾਰ ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਪੂਰਨ ਮਹਾਮੰਤਰ, ਉਹ ਵੀ ਰਾਗਾਂ ਦੇ ਆਰੰਭ ਵਿੱਚ ਤੇ ਕਈ ਖਾਸ ਬਾਣੀਆਂ ਦੇ ਆਰੰਭ ਵਿੱਚ ਵੀ ਆਉਂਦਾ ਹੈ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਇਹ ਮੰਗਲ ਵੀ ਆਉਂਦਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹ ਮੰਗਲ ਵੀ ਆਉਂਦਾ ਹੈ। ਔਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਣੀ ਮੌਜ ਹੈ ਕਿ ਇਹ ਮੰਗਲ ਮਹੱਲੇ ਤੋਂ ਪਹਿਲਾਂ ਲਿਖੇ ਨੇ ਜਾਂ ਬਾਅਦ ਵਿੱਚ ਲਿਖੇ ਨੇ। ਇਹ ਸਤਿਗੁਰੂ ਗਰੀਬ ਨਵਾਜ ਜੀ ਨੇ ਆਪ ਲਿਖਾਏ ਨੇ, ਭਾਈ ਗੁਰਦਾਸ ਜੀ ਨੇ ਲਿਖੇ ਨੇ, ਉਪਰੰਤ ਭਾਈ ਮਨੀ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਦੇ ਹਜ਼ੂਰ ਲਿਖੇ ਨੇ, ਜਿਵੇਂ ਜਿਵੇਂ ਦਸਵੇਂ ਪਾਤਸ਼ਾਹ ਨੇ ਲਿਖਾਇਆ। ਤਕਰੀਬਨ ਤਕਰੀਬਨ ਅੱਜ ਤੋਂ ਕੋਈ ਸੱਤਰ ਅੱਸੀ ਸਾਲ ਪਹਿਲਾਂ, ਜਿਵੇਂ ਅੱਜ ਵੀ ਕਈ ਆਪਣੇ ਆਪ ਨੂੰ ਬਹੁਤੇ ਪੜ੍ਹੇ ਲਿਖੇ ਜਿਹੜੇ ਨੇ ਉਹ ਵਿਦਵਾਨ ਮੰਨਦੇ ਤੇ ਸਿਆਣੇ ਮੰਨਦੇ ਨੇ, ਜਿਵੇਂ ਆ ਪਹਿਲਾਂ ਵੀ ਬੇਨਤੀ ਕੀਤੀ ਕਿ ਉਹ ਮੰਗਲ ਦੇ ਵਿੱਚ ਵੀ, ਉਹ ਸਿਰਲੇਖ ਦੇ ਵਿੱਚ ਵੀ ਫਰਕ ਪਾ ਦਿੱਤਾ ਕਿ ਪਹਿਰੇ ਅੱਖਰ ਨੂੰ ਬਾਅਦ ਵਿੱਚ ਕਰ ਦਿੱਤਾ। ਇਵੇਂ ਉਦੋਂ ਵੀ ਕਈਆਂ ਨੇ ਇਹ ਵਿਚਾਰ ਦੇਣੀ ਆਰੰਭ ਕੀਤੀ ਕਿ ਇਹਨਾਂ ਮੰਗਲਾਂ ਵਿੱਚ ਇਕਸਾਰਤਾ ਹੋਣੀ ਚਾਹੀਦੀ ਹੈ, ਜਿੰਨੇ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਦਿਕ ਮੰਗਲ ਨੇ, ਇਹ ਅਖੇ ਜੀ ਮਹੱਲੇ ਤੋਂ ਪਹਿਲਾਂ ਹੋਣੇ ਚਾਹੀਦੇ ਨੇ। ਇਹ ਉਹਨਾਂ ਨੇ ਬੜੇ ਜੋਰਾਂ ਸ਼ੋਰਾਂ ਨਾਲ ਪ੍ਰਚਾਰਿਆ ਵੀ, ਔਰ ਮੰਦੇ ਭਾਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਗੱਲ ਦੀ ਪ੍ਰਵਾਨਗੀ ਦੇ ਦਿੱਤੀ। ਔਰ ਇਉਂ ਬਦਲਵੇਂ ਰੂਪ ਵਿੱਚ ਭਾਗ ਛਾਪਣ ਦੀ ਤਿਆਰੀ ਵੱਲੋਂ ਇਸ ਆਪ ਹੁਦਰੀ ਗੱਲ ਦਾ ਬਹੁਤ ਵੱਡਾ ਵਿਰੋਧ ਕੀਤਾ ਗਿਆ। ਔਰ ਉਚੇਚੇ ਤੌਰ ਤੇ ਦਮਦਮੀ ਟਕਸਾਲ ਦੇ ਉਸ ਵੇਲੇ ਦੇ ਮੁਖੀ ਮਹਾਨ ਮਹਾਨ ਮਹਾਂਪੁਰਖ ਤਤ ਵੇਤੇ ਵਿਦਿਆ ਮਾਰ ਤੰਡ। ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹਦੇ ਤੇ ਬੜਾ ਵੱਡਾ ਸਟੈਂਡ ਲਿਆ ਸੀ। ਬਾਕੀ ਸੰਪਰਦਾਵਾਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ। ਇੱਥੋਂ ਤੱਕ ਕਿ ਇਸ ਬੇਅਦਬੀ ਨੂੰ ਰੋਕਣ ਦੇ ਵਾਸਤੇ ਮੋਰਚਾ ਵੀ ਲਾਉਣਾ ਪਿਆ, ਜਿਸ ਨੂੰ ਕਿ ਦੂਜੀ ਧਿਰ ਵੱਲੋਂ ਕੁਚੱਜਾ ਮੋਰਚਾ ਦਾ ਨਾਮ ਦਿੱਤਾ ਗਿਆ। ਕੁਚੱਜਾਪਣ ਤਾਂ ਆਪਣਾ ਸੀ, ਪਰ ਗੁਰਮੁਖਾਂ ਨੇ ਜਿਹੜਾ ਕੁਚੱਜੇਪਣ ਨੂੰ ਰੋਕਣ ਲਈ ਮੋਰਚਾ ਲਾਇਆ, ਉਹਨੂੰ ਕੁਚੱਜਾ ਮੋਰਚਾ ਕਹਿਣ ਲੱਗ ਪਏ। ਤੇ ਲੰਮਾ ਸਮਾਂ ਜਿਹੜਾ ਸੀ ਇਹ ਸੰਘਰਸ਼ ਚੱਲਿਆ। ਆਖਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, SRI GURU GRANTH SAHIB JI ਦਾ ਉਹ ਪਰਮ ਪਵਿੱਤਰ ਸਰੂਪ ਜੋ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਪੰਚਮ ਪਾਤਸ਼ਾਹ ਨੇ ਲਿਖਵਾਇਆ ਸੀ, ਜੋ ਅੱਜ ਵੀ ਕਰਤਾਰਪੁਰ ਵਿਖੇ ਧੀਰ ਮੱਲੀਆਂ ਦੇ ਪਾਸ ਮੌਜੂਦ ਹੈ। ਇਹ ਨਿਰਣਾ ਕੀਤਾ ਗਿਆ ਕਿ ਉਸ ਸਰੂਪ ਦੇ ਦਰਸ਼ਨ ਦਿਦਾਰੇ ਕੀਤੇ ਜਾਣ ਕਿ ਉੱਥੇ ਮੰਗਲ ਪਹਿਲਾਂ ਨੇ ਕਿ ਬਾਅਦ ਵਿੱਚ ਨੇ, ਕੋਈ ਇੱਕ ਸਾਰਤਾ ਹੈ ਜਾਂ ਨਹੀਂ। ਜਦੋਂ ਉੱਥੋਂ ਦਰਸ਼ਨ ਦਿਦਾਰੇ ਕੀਤੇ ਤਾਂ ਫੇਰ ਜਿਹੜੇ ਕੇਵਲ ਵਿਦਵਾਨਾਂ ਦੀਆਂ ਗੱਲਾਂ ਸੁਣ ਕੇ ਭਰਮ ਚੁੱਕੇ ਸਨ ਤੇ ਉਹਨਾਂ ਦੀ ਹਮਾਇਤ ਕਰ ਰਹੇ ਸਨ, ਉਹਨਾਂ ਨੂੰ ਨਿਸ਼ਚਾ ਹੋ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਗਲਤ ਸਾਂ, ਅਸਲੀ ਸਰੂਪ ਉਹੀ ਹੈ ਜੋ ਪੁਰਾਤਨ ਸੰਪਰਦਾਵਾਂ ਪੜ੍ਹਦੀਆਂ ਆ ਰਹੀਆਂ ਨੇ। ਜਿਹੜੇ ਆਪਣੀ ਗੱਲ ਤੇ ਅੜੇ ਸਨ ਉਹ ਤਾਂ ਅੜੇ ਰਹੇ, ਪਰ ਜਿਨ੍ਹਾਂ ਦੇ ਮਨ ਵਿੱਚ ਉਹ ਸਰੂਪ ਦੇ ਦਰਸ਼ਨ ਦਿਦਾਰੇ ਕਰਕੇ ਨਿਸ਼ਚਾ ਬੱਝ ਗਿਆ, ਉਹਨਾਂ ਨੇ ਫਿਰ ਸੰਪਰਦਾਵਾਂ ਦਾ ਸਾਥ ਦਿੱਤਾ ਸੀ। ਤੇ ਸਭ ਤੋਂ ਵੱਡਾ ਰੋਲ ਇਸ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਦਾ, ਤੇ ਉਹਨਾਂ ਦੀ ਆਗਿਆ ਵਿੱਚ ਰਹਿੰਦਿਆਂ ਫਿਰ ਅਗਲੇ ਦੋਵੇਂ ਮੁਖੀ ਸੰਤ ਕਰਤਾਰ ਸਿੰਘ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਤੇ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਜੀ ਸਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਜੀ ਸਨ। ਸੋ ਉਸ ਵਕਤ ਇਉਂ ਨਿਰਣਾ ਕਰਕੇ ਉਹਨਾਂ ਨੂੰ ਜ਼ੋਰ ਪਾ ਕੇ ਫਿਰ ਇਹ ਜਿਹੜਾ ਸਹੀ ਸਰੂਪ ਸੀ ਮੰਗਲਾਂ ਦਾ, ਇਹ ਫਿਰ ਪ੍ਰਚਲਿਤ ਕੀਤਾ ਗਿਆ। ਜਿਹੜੇ ਪੁਰਾਣੇ ਬਲਾਕ ਬਣੇ ਹੋਏ ਸੀ ਬਦਲਵੇਂ ਰੂਪ ਵਾਲੇ, ਉਹ ਬਲਾਕ ਜਿਹੜੇ ਸੀ ਉਹ ਪਾਸੇ ਕੀਤੇ ਗਏ, ਨਵੇਂ ਬਲਾਕ ਤਿਆਰ ਕਰਕੇ ਪੁਰਾਤਨ ਸਰੂਪ ਦੇ ਮੁਤਾਬਕ ਮੰਗਲਾਂ ਦੀ ਸੁਧਾਈ ਕਰਕੇ ਜਿਹੜੇ ਸੀ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪੇ ਗਏ। ਇਉਂ ਗੁਰੂ ਕੀ ਇਹ ਆਪਣੀ ਮਰਜ਼ੀ ਹੈ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੋ ਮੰਗਲ ਹਨ, ਇਹ ਸਿਰਲੇਖ ਤੋਂ ਭਾਵ ਕਿ ਮਹੱਲੇ ਤੋਂ ਪਹਿਲਾਂ ਲਿਖੇ ਨੇ ਜਾਂ ਬਾਅਦ ਵਿੱਚ ਲਿਖੇ ਨੇ, ਇਹ ਗੁਰੂ ਕੀ ਮਰਜ਼ੀ ਹੈ, ਇਹਦੇ ਵਿੱਚ ਕਿਸੇ ਨੂੰ ਛੇੜਛਾੜ ਕਰਨ ਦਾ ਕੋਈ ਹੱਕ ਨਹੀਂ। ਜਿਵੇਂ ਪਿੱਛੇ ਆਪਾਂ ਅਨੇਕਾਂ ਵਾਰ ਦਰਸ਼ਨ ਕੀਤੇ ਨੇ, ਕਈਆਂ ਥਾਵਾਂ ਤੇ ਮਹੱਲੇ ਤੋਂ ਮੰਗਲ ਪਹਿਲਾਂ ਆਏ ਨੇ, ਤੇ ਹੁਣ ਜੋ ਅੱਗੇ ਇਹ ਬਾਣੀ ਆਰੰਭ ਹੋ ਰਹੀ ਹੈ, ਇੱਥੇ ਪਹਿਲਾਂ ਮਹੱਲਾ ਆਇਆ ਹੈ, ਬਾਅਦ ਵਿੱਚ ਮੰਗਲ ਹੈ। ਇਹੀ ਅਸਲ ਸਰੂਪ ਹੈ। ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਗੇ ਹੁਣ ਅੱਖਰ ਆ ਰਿਹਾ ਡਖਣਾ।
ਦੱਖਣਾ ਭਾਵ ਹੈ ਕਿ ਜੋ ਸਤਿਗੁਰੂ ਜੀ ਦਾ ਪ੍ਰਕਾਸ਼ ਸਥਾਨ ਹੈ, ਨਨਕਾਣਾ ਸਾਹਿਬ ਦਾ ਅਸਥਾਨ, ਉਹਦੇ ਤੋਂ ਦੱਖਣ ਵਾਲੇ ਪਾਸੇ ਦਾ ਇਲਾਕਾ, ਜੋ ਮੁਲਤਾਨ ਦਾ, ਸਾਹੀਵਾਲ ਦਾ, ਝੰਗ ਦਾ ਇਤਿਆਦਿਕ ਇਲਾਕਾ ਹੈ, ਇਹਨੂੰ ਦੱਖਣ ਦਾ ਇਲਾਕਾ ਅਥਵਾ ਝੰਗ ਦਾ ਇਲਾਕਾ ਕਿਹਾ ਜਾਂਦਾ ਹੈ। ਤੇ ਉਧਰ ਦੱਦੇ ਨੂੰ ਡੱਡਾ ਕਹਿ ਕੇ ਬੋਲਿਆ ਜਾਂਦਾ ਹੈ। ਜਿਵੇਂ ਸਾਡੇ ਇੱਧਰ ਆ ਘੋਰ ਦੁਆਬੇ ਦੇ ਵਿੱਚ ਵੀ ਇੱਕ ਚੱਲਦਾ ਹੈ ਕਿ ਵੱਵੇ ਨੂੰ ਬੱਬਾ ਬੋਲਦੇ ਨੇ, ਆਮ ਕਿਹਾ ਜਾਂਦਾ ਵਿਆਹ, ਤੇ ਦੁਆਬੀ ਬੋਲੀ ਵਿੱਚ ਵਿਆਹ ਕਹਿ ਦਿੰਦੇ ਨੇ। ਇਸੇ ਤਰ੍ਹਾਂ ਉਧਰ ਦੱਦੇ ਨੂੰ ਡੱਡਾ ਬੋਲਿਆ ਜਾਂਦਾ ਹੈ। ਤੇ ਦੱਖਣ ਦੇ ਇਲਾਕੇ ਵਿੱਚ ਗਿਆ ਹੋਇਆਂ ਜੋ ਉਧਰ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਗੁਰਬਾਣੀ ਉਚਾਰਨ ਕਰਕੇ ਉਪਦੇਸ਼ ਬਖਸ਼ਿਆ ਹੈ, ਉਹ ਮਹਾਰਾਜ ਨੇ ਉਧਰ ਦੀ ਬੋਲੀ ਦੇ ਵਿੱਚ ਵੀ ਉਚਾਰਿਆ ਹੈ ਔਰ ਉਧਰ ਦੇ ਲੋਕਾਂ ਦੀ ਭਾਸ਼ਾ ਨੂੰ ਵੀ ਸਤਿਗੁਰੂ ਮਹਾਰਾਜ ਨੇ ਵਰਤਿਆ, ਉਹਨਾਂ ਅੱਖਰਾਂ ਨੂੰ ਵੀ ਵਰਤਿਆ ਹੈ ਜਿਹੜੇ ਅੱਖਰ ਉਹ ਝਾਂਗੀ ਬੋਲੀ ਵਿੱਚ ਬੋਲੇ ਜਾਂਦੇ ਨੇ, ਜਿਨ੍ਹਾਂ ਨੂੰ ਲਹਿੰਦੇ ਦੀ ਬੋਲੀ ਵੀ ਕਿਹਾ ਜਾਂਦਾ ਹੈ। ਸੋ ਇਹ ਜਿਹੜੇ ਡੱਖਣੇ ਹਨ, ਇਹਨਾਂ ਦੀ ਚਾਲ ਸ਼ਲੋਕਾਂ ਵਾਲੀ ਹੈ, ਬੋਲੀ ਉਹ ਲਹਿੰਦੇ ਦੀ ਹੈ। ਦੱਖਣ ਦਾ ਇਲਾਕਾ ਸਤਿਗੁਰਾਂ ਦੇ ਪ੍ਰਕਾਸ਼ ਸਥਾਨ ਤੋਂ ਹੋਣ ਕਰਕੇ ਉਹਨੂੰ ਦੱਖਣਾ ਕਹਿ ਕੇ ਮਹਾਰਾਜ ਨੇ ਸੰਬੋਧਨ ਕੀਤਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਖਣਾ ਹਠ ਮਜਾਹੂ ਮਾ ਪਿਰੀ ਪੱਸੇ ਕਿਉ ਦੀਦਾਰ।
ਹਠ ਮਝਾਹੂ ਮਾ ਪਿਰੀ, ਮਾ, ਮਾ ਦਾ ਅਰਥ ਹੈ ਮੇਰਾ। ਇੱਥੇ ਆਪਾਂ ਬਿੰਦੀ ਲਾ ਕੇ ਮਾਂ ਪਾਠ ਨਹੀਂ ਕਰਨਾ, ਮਾਂ ਪਿਰੀ ਨਹੀਂ ਹੈ। ਹਠ ਮਝਾਹੂ ਮਾ ਪਿਰੀ ਪੱਸੇ ਕਿਉ ਦੀਦਾਰ।
ਸੰਤ ਸਰਣਾਈ ਲੱਭਣੇ ਨਾਨਕ ਪ੍ਰਾਣ ਆਧਾਰ। ਛੰਤ। ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ। ਦੁਤੀਆ ਭਾਉ ਬਿਪਰੀਤ ਅਨੀਤ ਦਾਸਾ ਨਹਿ ਭਾਵੈ ਜੀਉ।
ਦੱਸ ਦਿਓ।
ਦੋਵੇਂ ਹੀ ਵਿਸਰਾਮ ਲੱਗਦੇ ਹਨ ਦੋਵੇਂ ਪਾਸੇ। ਇਹ ਜੋ ਰੀਤ ਸ਼ਬਦ ਹੈ, ਇਹ ਦੇਹਲੀ ਦੀਪਕ ਦਾ ਕੰਮ ਕਰਦਾ ਹੈ।
ਸਾਧ ਸੰਗਤ ਜੀ, ਗਿਆਨੀ ਜੀ ਨੇ ਲਫ਼ਜ਼ ਬੋਲਿਆ ਸੀ ਦੇਹਲੀ ਦੀਪਕ। ਗੁਰਬਾਣੀ ਵਿੱਚ ਬਹੁਤ ਅੱਖਰ ਐਸੇ ਆਉਂਦੇ ਨੇ ਜੋ ਦੇਹਲੀ ਦੀਪਕ ਵਜੋਂ ਵਰਤੇ ਜਾਂਦੇ ਨੇ। ਦੇਹਲੀ ਦੀਪਕ ਤੋਂ ਭਾਵ ਕੀ ਹੈ? ਜਿਵੇਂ ਸਾਡਾ ਕਮਰਾ ਹੁੰਦਾ ਹੈ, ਕੋਈ ਕਮਰੇ ਦਾ ਦਰਵਾਜ਼ਾ ਹੋਵੇ, ਦਰਵਾਜ਼ੇ ਦੀ ਦਹਿਲੀਜ਼ ਹੁੰਦੀ ਹੈ। ਦਰਵਾਜ਼ੇ ਦੀ ਦਹਿਲੀਜ਼ ਤੇ ਜਿਹੜਾ ਦੀਵਾ ਬਾਲਿਆ ਜਾਵੇ, ਉਹ ਕਮਰੇ ਦੇ ਅੰਦਰ ਵੀ ਚਾਨਣ ਦਿੰਦਾ ਹੈ ਤੇ ਬਾਹਰ ਵੀ ਚਾਨਣ ਦਿੰਦਾ ਹੈ। ਇਉਂ ਦੋਵੇਂ ਪਾਸੇ ਚਾਨਣ ਦਿੰਦਾ ਹੈ। ਉਹ ਦੇਹਲੀ ਤੇ ਭਾਵ ਦਹਿਲੀਜ਼ ਤੇ ਬਾਲੇ ਜਾਣ ਵਾਲੇ ਦੀਵੇ ਨੂੰ ਕਿਹਾ ਜਾਂਦਾ ਹੈ ਦੇਹਲੀ ਦੀਪਕ। ਜਿਹੜਾ ਅੱਧ ਵਿੱਚ ਆਉਂਦਾ ਹੋਇਆ ਅੱਖਰ ਪੰਕਤੀ ਦੇ ਦੋਵੇਂ ਪਾਸੇ ਲੱਗੇ, ਪੰਕਤੀ ਦੇ ਪਹਿਲੇ ਅੱਧ ਨਾਲ ਵੀ ਅਰਥ ਦੇਵੇ ਤੇ ਦੂਸਰੇ ਅੱਧ ਨਾਲ ਵੀ ਅਰਥ ਦੇਵੇ, ਉਸ ਨੂੰ ਦੇਹਲੀ ਦੀਪਕ ਪਦ ਕਿਹਾ ਜਾਂਦਾ ਹੈ। ਸੋ ਇੱਥੇ ਕਨਫਿਊਜ਼ ਨਹੀਂ ਹੋਣਾ, ਕੋਈ ਸ਼ੰਕਾ ਨਹੀਂ ਮਨ ਵਿੱਚ ਰੱਖਣਾ। ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ ਜੀਉ, ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੇ ਜੀਉ, ਇਹ ਵੀ ਵਿਸ਼ਰਾਮ ਸਹੀ ਹੈ। ਤੇ ਦੂਸਰਾ ਵੀ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ, ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੈ ਜੀਉ, ਇਹ ਵੀ ਵਿਸਰਾਮ ਸਹੀ ਹੈ। ਆਪਾਂ ਪਹਿਲਾ ਵਿਸਰਾਮ ਰੱਖ ਕੇ ਚੱਲਾਂਗੇ, ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ। ਹਾਂਜੀ।
ਦਾਸਾ ਨਹਿ ਭਾਵੈ ਬਿਨ ਦਰਸਾਵੈ, ਏਕ ਖਿਨ ਧੀਰਜ ਕਿਉ ਕਰੈ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛੁਲੀ ਜਿਉ ਮਰੈ। ਮਿਲ ਮੇਰੇ ਪਿਆਰੇ ਪ੍ਰਾਨ ਅਧਾਰੇ, ਗੁਣ ਸਾਧ ਸੰਗ ਮਿਲ ਗਾਵੈ। ਨਾਨਕ ਕੇ ਸੁਆਮੀ ਧਾਰ ਅਨੁਗ੍ਰਹੁ, ਮਨ ਤਨ ਅੰਕ ਸਮਾਵੈ।
ਅਨੁਗ੍ਰਹ ਪਹਿਲੀ ਵਾਰ ਅੱਖਰ ਆਇਆ ਗੁਰਬਾਣੀ ਵਿੱਚ, ਹੋਰ ਵੀ ਅਨੇਕਾਂ ਵਾਰ ਆਵੇਗਾ। ਅਨੁਗ੍ਰਹ ਤੋਂ ਭਾਵ ਹੈ ਅਨੁਕੰਪਾ, ਕਿਰਪਾ। ਇਉਂ ਨੰਨੇ ਦਾ ਔਂਕੜ ਵੀ ਬੋਲਣਾ ਤੇ ਉੱਪਰ ਥੋੜ੍ਹੀ ਜਿਹੀ ਵਜ਼ਨ ਦੀ ਮਾਤਰਾ ਵੀ ਦੇਣੀ ਹੈ, ਅਨੁਗ੍ਰਹ, ਇਉਂ ਇਸ ਦਾ ਪਾਠ ਕਰਨਾ ਹੈ।
ਦਖਣਾ ਸੋ ਹੰਦੜੋ ਹੱਬ ਠਾਏ, ਕੋਇ ਨਾ ਦਿਸੈ ਦੂਜੜੋ। ਖੁੱਲੜੇ ਕਪਾਟ, ਨਾਨਕ ਸਤਿਗੁਰ ਭੇਟਤੇ ਸ਼ੰਤ। ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ, ਬਾਣੀ ਵਿਚਾਰੀਐ ਜੀਉ। ਸਿਮਰਤ ਸਾਸ ਗਿਰਾਸ ਪੂਰਨ ਬਿਸਵਾਸ, ਕਿਉ ਮਨਹੁ ਬਿਸਾਰੀਐ ਜੀਉ।
ਹਾਂਜੀ, ਇਹ ਛੰਤ ਦੇ ਪਹਿਲਾਂ ਵੀ ਆਪ ਜੀ ਨੇ ਸੁਣਿਆ, ਇਹ ਇੱਕ ਯਮਕ ਨਾਲ ਹੀ ਵਿਸਰਾਮ ਲੱਗਦੀ ਹੈ, ਚਾਲ ਬਣਦੀ ਹੈ। ਤੇਰੇ ਬਚਨ ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ, ਬਾਣੀ ਵਿਚਾਰੀਐ ਜੀਉ, ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ, ਕਿਉ ਮਨਹੁ ਵਿਸਾਰੀਐ ਜੀਉ। ਇਸ ਤਰ੍ਹਾਂ ਯਮਕੀ, ਫਿਰ ਵਿਸਰਾਮ, ਫਿਰ ਡੰਡੀ, ਇਹ ਛੰਤ ਦੀ ਚਾਲ ਹੈ।
ਕਿਉ ਮਨਹੁ ਬੇਸਾਰੀਐ, ਨਿਮਖ ਨਹੀਂ ਟਾਰੀਐ। ਗੁਣਵੰਤ ਪ੍ਰਾਨ ਹਮਾਰੇ, ਮਨ ਬਾਂਛਤ ਫਲ ਦੇਤ ਹੈ ਸੁਆਮੀ, ਜੀਅ ਕੀ ਬਿਰਥਾ ਸਾਰੇ। ਅਨਾਥ ਕੇ ਨਾਥੇ ਸਰਬ ਕੈ ਸਾਥੇ, ਜਪ ਜੂਐ ਜਨਮ ਨਾ ਹਾਰੀਐ।
ਅਨਾਥ ਕੇ ਨਾਥੇ ਸਰਬ ਕੈ ਸਾਥੇ। ਸਰਬ ਜੇ ਤਾਂ ਸੱਸਾ ਤੇ ਅੱਗੇ ਬਰਾਬਰ ਤੇ ਪੂਰਾ ਰਾਰਾ ਤੇ ਫਿਰ ਬੱਬਾ ਹੋਵੇ ਤਾਂ ਉਚਾਰਨ ਹੋਵੇਗਾ ਸਰਬ। ਇੱਥੇ ਅੱਧਾ ਰਾਰਾ ਹੈ ਤੇ ਚਰਨ ਵਿੱਚ ਹੈ, ਇਸ ਲਈ ਸਰਬ। ਅਨਾਥ ਕੇ ਨਾਥੇ ਸਰਬ ਕੈ ਸਾਥੇ, ਜਪ ਜੂਐ ਜਨਮ ਨਾ ਹਾਰੀਐ।
ਨਾਨਕ ਕੀ ਬੇਨੰਤੀ ਪ੍ਰਭ ਪਹਿ, ਕਿਰਪਾ ਕਰ ਭਵਜਲ ਤਾਰੀਐ। ਡਖਣਾ ਧੂੜੀ ਮੱਜਨ ਸਾਧ ਖੇ, ਸਾਈਂ ਥੀਏ ਕਿਰਪਾਲ।
ਇੱਥੇ ਹੁਣ ਸਾਈਂ ਪ੍ਰਮਾਤਮਾ ਦਾ ਵਾਚਕ ਆਇਆ ਹੈ, ਸਾਈਂ ਬੋਲਾਂਗੇ, ਸਾਈ ਨਹੀਂ। ਧੂੜੀ ਮੱਜਨ ਸਾਧ ਖੇ ਸਾਈਂ ਥੀਏ ਕਿਰਪਾਲ।
ਲੱਦੇ ਹੱਬੇ ਥੋਕੜੇ, ਨਾਨਕ ਹਰ ਧਨ ਮਾਲ। ਛੰਤ ਸੁੰਦਰ ਸੁਆਮੀ ਧਾਮ, ਭਗਤ ਹੈ ਬਿਸਰਾਮ, ਆਸਾ ਲਗ ਜੀਵਤੇ ਜੀਉ। ਮਨ ਤਨੇ ਗਲਤਾਨ, ਸਿਮਰਤ ਪ੍ਰਭ ਨਾਮ, ਹਰ ਅੰਮ੍ਰਿਤ ਪੀਵਤੇ ਜੀਉ। ਅੰਮ੍ਰਿਤ ਹਰ ਪੀਵਤੇ ਸਦਾ ਥਿਰ ਥੀਵਤੇ, ਬਿਖੈ ਬਨ ਫੀਕਾ ਜਾਣਿਆ। ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ। ਸਰਬ ਸੋ ਸੂਖ ਆਨੰਦ ਘਨ ਪਿਆਰੇ, ਹਰ ਰਤਨ ਮਨ ਅੰਤਰ ਸੀਵਤੇ।
ਸਰਬ ਸੋ ਇਹ ਪਾਠ ਇਕੱਠਾ ਹੈ, ਸਰਬਸੋ ਨਹੀਂ ਕਰਨਾ। ਸਰਬ ਬੋਲ ਕੇ ਤੇ ਸੋ ਨੂੰ ਅੱਗੇ ਸੰਬੰਧਕ ਕਰਨਾ ਹੈ। ਸਰਬ ਸੋ ਸੂਖ ਆਨੰਦ ਘਨ ਪਿਆਰੇ, ਹਰ ਰਤਨ ਮਨ ਅੰਤਰ ਸੀਵਤੇ।
ਸਰਬ ਸੋ ਸੂਖ ਆਨੰਦ ਘਨ ਪਿਆਰੇ, ਹਰ ਰਤਨ ਮਨ ਅੰਤਰ ਸੀਵਤੇ। ਇਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ, ਜਪ ਜਪ ਨਾਨਕ ਜੀਵਤੇ।